ਵੀਡੀਓ ਹੋਵੇ ਜਿਹੜੀ ਚੱਜ ਦੀ ਹੋਵੇ ਤੇ ਨਹੀਂ ਇੰਨਾ ਗੰਦ ਪਾਇਆ ਇਹਨਾਂ ਨੇ ਤੇ ਕੋਈ ਚੱਕਰ ਨਹੀਂ ਇਹ ਵੀ ਕਰਦੇ ਹਿਸਾਬ ਕਿਤਾਬ ਇਹਨਾਂ ਨਾਲ ਵੀ ਵੀਰੇ ਖੁੱਦੂ ਹੁੰਦਾ ਪਹਿਲਾਂ ਸਪੈਲਿੰਗ ਸਿੱਖ ਲੈ ਫਿਰ ਅਫੀਸ਼ੀਅਲ ਤੇ ਆਹਨ ਤੋਂ ਤਾਂ ਮੈਂ ਤਾਂ ਗਾਲਾਂ ਸੁਣੀਆਂ ਮੈਡੀਕਲ ਕੰਦੇ ਨਿਕਲ ਗਏ ਨਾ ਲਾਈਵ 'ਚ ਭੈਣ ਦਾ ਯਾਰ ਨਾ ਮੈਂ ਤਾਂ ਆ ਕਿ ਮੇਰੇ ਘਰ ਦੇ ਦਾ ਖਰਚਾ ਚੱਕੋ ਨਾ ਕਿ ਉਹਨੇ ਉਹਨਾਂ ਦੇ ਸਕੂਲ ਦੀ ਫੀਸੋਂ ਦੋ ਰੋਟੀ ਪਾਣ ਦਾ ਖਰਚਾ ਚੱਕੋ ਕੋਈ ਨਹੀਂ ਚਾਹ ਕੇ ਸਕਦਾ ਸਲਾਹ ਦੇਣ ਵਾਸਤੇ ਸਾਰੇ ਹੀ ਆ ਜਾਂਦੇ ਆ ਵੀ ਹਾਂ ਪਰ ਆਹਾਂ 14 ਸਾਲ ਦੀ ਗਵੰਧਨ ਕੀ ਹੁੰਦਾ 14 ਸਾਲ ਦੀ ਤਾਂ ਧੀ ਹੁੰਦੀ ਆ ਭੈਣ ਹੁੰਦੀ ਆ ਬੱਚੀ ਹੁੰਦੀ ਆ ਤਾਂ ਥੱਲੇ ਲਿਖਿਆ ਵੀ ਆ ਬਾਈ ਨੇ 14 ਸਾਲ ਦੀ ਗਵਾਂਡਣ ਦਾ ਇਸ਼ਕ ਕਿੱਥੇ ਆ ਪ੍ਰਸ਼ਾਸਨ ਕਿੱਥੇ ਆ ਲੋਕ ਦੀਂਦਾ ਨਹੀਂ ਤੁਹਾਨੂੰ ਇਹ ਜਿਹੜਾ ਕੁਝ ਤੁਹਾਨੂੰ ਹੁਣ ਦਿਖਾਇਆ ਇਹ ਵੇਖੀ ਜਾਂਦੇ 14 14 ਸਾਲ ਦੀ ਗਵਾਂਡਣ ਦਾ ਇਸ਼ਕ ਜਿਹੜੀਆਂ ਉਹ ਤਿੰਨ ਕੁੜੀਆਂ ਸਕੀਆਂ ਭੈਣਾਂ ਨੇ ਇਹਨਾਂ ਨੇ ਵੀ ਬਹੁਤ ਜ਼ਿਆਦਾ ਗੰਦ ਪਾਇਆ ਆ ਪਿੱਛੇ ਜੇ ਕੀ ਹੋਇਆ ਮੈਂ ਵੇਖਿਆ ਵੀਡੀਓ ਵੀ ਕੁੜੀਆਂ ਨਾ ਵੀਡੀਓ ਪਾਈ ਜਾਂਦੀਆਂ ਉਹਦੇ ਵਿੱਚ ਇਹ ਸੀ ਇੱਕ ਨਰਿੰਦਰ ਕੌਰ ਸੀ ਕੁੜੀ ਬੁੜੀ ਪਤਨੀ ਆਂਟੀ ਜੀ ਇੱਕ ਆ ਪ੍ਰੀਤ ਜੱਟੀ ਜੀ ਦੇ ਤਿਤਲੀ ਜੀ ਵਾਈ ਆ ਇੱਕ ਕੋਈ ਅਮਨਰਾਮ ਗੜੀਆ ਹੈਗੀ ਆ ਤੇ ਹੋਰ ਵੀ ਇੱਕ ਕੁੜੀ ਉਹ ਜਿਹਨੇ 2-3 ਵਿਆਹ ਕਰਾਏ ਹੋਏ ਆ ਪੂਜਾ ਸੰਗਾ ਕੁਛ ਇਤਾਂ ਇਹ ਤੰਤਰਕਾਂ ਦੀਆਂ ਵੀਡੀਓ ਫੋਟੋ ਪਾਉਣੀਆਂ ਤੇ ਉੱਤੇ ਲਿਖਣੀਆਂ ਵੀ ਜੇ ਕਿਸੇ ਨੇ ਵਾਚ ਕਰਨਾ ਕਿਸੇ ਨੂੰ ਕਿਹਨੇ ਲਵ ਮੈਰਿਜ ਕਰਾਉਣੀ ਆ ਕਿਸੇ ਨੇ ਆਪ ਦੀ ਕੁੜੀ ਨਾਲ ਜਾਂ ਮੁੰਡੇ ਨਾਲ ਕੋਈ ਪ੍ਰੇਮ ਦੀ ਗੱਲਬਾਤ ਕਰਨੀ ਆ ਤੇ ਉਹ ਬਾਬੇ ਨਾਲ ਸੰਪਰਕ ਕਰੋ ਤੇ ਉਹ ਬਾਬੇ ਇਹਨਾਂ ਨੂੰ 25000 ਰੁਪਏ ਦਿੰਦੇ ਕੁਝਕ ਵੀਡੀਓ ਪਾਉਂਦਾ ਕਿੱਧਰ ਨੂੰ ਚੱਲਿਆ ਪੰਜਾਬ ਤੁਹਾਨੂੰ ਸ਼ਰਮ ਨਹੀਂ ਆਉਂਦੀ ਫੇਰ ਤੁਸੀਂ ਕਹਿੰਦੇ ਫੇਰ ਅੱਛਾ ਇੱਕ ਗੱਲ ਹੋਰ ਵੇਖੀ ਆ ਫੇਰ ਵਿੱਚੋਂ ਨਾ ਕੁਝਕ ਭੇਡਾਂ ਇਹ ਗੱਲਬਾਤ ਕਰਨੀਆਂ ਵੀ ਕੁੜੀ ਮਾਰ ਕੇ ਕਿੱਡੀ ਕਿ ਦਲੇਰੀ ਆ ਜਾਦਾ ਤੁਸੀਂ ਇਹ ਗੱਲ ਕਹੋ ਵੀ ਕੁੜੀ ਮਾਰ ਕੇ 6 ਮਹੀਨਿਆਂ ਦੀ ਸਜ਼ਾ ਹੁੰਦੀ ਆ ਤੇ ਬੰਦਾ ਮਾਰ ਕੇ 20 ਸਾਲਾਂ ਦੀ ਸਜ਼ਾ ਹੁੰਦੀ ਆ। ਕਤਲ ਤਾਂ ਕਤਲ ਹੀ ਆ ਨਾ। ਤੁਹਾਡੇ ਵਰਗੇ ਪਹਿਲਾਂ ਨਹੀਂ ਸੀ ਆ ਲਗੌੜਾਂ ਵੀ ਨਹੀਂ ਤਾਂ ਉਹ ਕਹਿ ਦਿੰਦੇ ਵੀ ਇੰਦਰਾ ਗਾਂਧੀ ਨੂੰ ਕਿਉਂ ਮਾਰਤਾ। ਕੱਲ ਤਾਂ ਮੈਂ ਉਹ ਮੇਰ मतलब ਮੈਨੂੰ ਖਾਡਿਆ ਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਅਸਟ੍ਰੋਲੋਜੀ ਦੇ ਪਰਮੋਸ਼ਨ ਕਰਦੀ ਰਹੇਂਗੀ ਸਿਰਫ ਇੱਕ ਜੈਸਟ੍ਰੋਲੋਜੀ ਪ੍ਰੋਮੋਸ਼ਨ ਕਰਕੇ ਜਿਹੜੀ ਮੈਂ 3 ਚਰਮਿਨੇ ਪਹਿਲਾਂ ਜਦੋਂ ਮੈਂ ਨਮਿਤ ਪਰ ਮੈਨੂੰ ਮਾਰਨੇ 3 ਉਹ 3 ਚਰਮਿਨੇ ਪਹਿਲਾਂ ਮੇਰੇ ਤੋਂ 3 ਮੈਂ ਉਹ ਪ੍ਰੋਮੋਸ਼ਨਾਂ ਬੰਦ ਵੀ ਕਰਤੀਆਂ 3 ਚਰਮਾ ਤੋਂ ਮੰਨ ਮੈਂ ਕੋਈ ਵੀ ਹੋ ਜੈਸਟ੍ਰੋਲੋਜੀ ਪ੍ਰੋਮੋਸ਼ਨ ਕੋਸ਼ਿਸ਼ ਵਿੱਚ ਅਪਲੋਡ ਨਹੀਂ ਕੀਤਾ ਤੇ ਹੁਣ ਸਵੇਰ ਤੇ ਮੈਨੂੰ ਇਹਨਾਂ ਦੋ ਕਿ ਕੋਈ ਮੇਰਾ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਕੋਈ ਦੋ ਦਿਨ ਦਾ ਟਾਈਮ ਆ ਤੀਸਰੇ ਦਿਨ ਨਾ ਇਹ ਤੇਰੇ ਵੱਲ ਦੇਖਣਾ ਨਾ ਤੇਰੇ ਦੁਆਗਵਾਲ ਦੇਖਣਾ ਕੇ ਹੋਵਾਂ ਨਹੀਂ ਦੇਖਣਾ ਮੇਰਾ 5 ਮਾਤਾ ਦਾ ਬੇਬੀ ਤੇਰ ਮੈ ਮੇਰਾ 5 ਮਹੀਨੋਂ ਜਿਹੇ ਐਕਚੁਅਲ ਮੁੰਡੇ ਮੇਰੇ ਨਾ ਦਿਮਾਗ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਝੋਲ-ਝੋਲ ਕੇ ਮੇਰਾ ਦਿਮਾਗ ਰੱਬ ਹੋ ਗਿਆ ਮੈਂ ਅੱਜ ਤੱਕ ਜਿਹੜੇ ਸੋਸ਼ਲ ਮੀਡੀਆ ਤੇ ਬਿਊਰੋਰੀਆ ਮੇਰਾ ਫਸਟ ਡੇ ਆ ਕੇ ਮੈਨੂੰ ਇਹ ਨਾ ਬੈਡ ਫੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਨੀ ਆ ਹਾਂ ਲੇਕਿਨ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ ਫਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ ਆ ਤੂੰ ਕਰਨੀ ਆ ਹੀ ਨਹੀਂ ਆ ਜਿਹੜੇ ਇਹਨਾਂ ਲੋਕ ਕਰਦੇ ਪਏ ਆ ਮੈਨੂੰ ਦੱਸੋ ਨਾ ਇੱਥੇ ਮੈਂ ਗਲਤੀ ਕਿੱਤੇ ਸਾਰਾ ਪੰਜਾਬ ਸਾਰਿਆਂ ਨੂੰ ਲੋਕੋ ਨਾਲ ਜਾ ਕੇ ਫਿਰ ਦੇ ਸਿੰਪਲ ਵੀਡੀਓ ਤੇ ਗੱਲ ਲਾਤੇ ਤੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਮੈਂ ਕੋ ਛੋਟੇ ਕੱਪੜੇ ਜਾਂ ਹਾਂ ਤਾਂ ਨਾ ਤਾਂ ਗੇਰੇ ਐਡਟਡ ਸ਼ਾਰਟਸ ਪਾ ਲੇ ਸ਼ਾਰਟ ਟੌਪ ਪਾ ਲਈ ਮੈਨੂੰ ਦੱਸੋ ਨਾ ਮੈਂ ਗਲਤੀ ਕੀਤੀ ਆ ਆਹ ਤੇ ਗਲਤ ਬਿਲਕੁਲ ਗਲਤ ਯਾਰ ਕੋਈ ਜਾਰ-ਜਾਰ ਕੇ ਦੁਖੀ ਕਰਦੇ ਪੈਜ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਕੋਈ ਕੁਸ਼ ਕਰੀ ਜਾਂਦਾ ਜਿਹਨਾਂ ਰਾਮ ਕੀ ਦੱਬਿਆ ਮੇਰਾ ਯਾਰ ਤੂੰ ਅੱdte ਸਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਉਹ ਕੋਈ ਕਈਆ ਤਾਂ ਉਹ ਕੋਈ ਪ੍ਰਾਈਵੇਟ ਪਰ ਸਿੰਪਲ ਵੀਡੀਓ ਸਿਰ ਗਲਤੀ ਕਿਤੇ ਆ ਨਾ ਔਰ ਦੋਈ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾ ਫਸ ਕਪੜੇ ਪਾਏ ਹੁੰਦੇ ਆ ਕੀ ਕੋਸ਼ ਕਰਦੀਆਂ ਸੜਕਾਂ ਤੇ ਮੈਂ ਇਹਦੀਆਂ ਵੀਡੀਓ ਨੂੰ ਨਾਰਮਲ ਕਰੂੰਗੀ ਐਵੇਂ ਬਹੁਤ ਘੱਟ ਬਾਰ ਵਰਨਾ ਕਿ ਵੀਡੀਓ ਅਪਲੋਡ ਕਰਦੀ ਹਾਂ ਹੋਰ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਮੈਨੂੰ ਤਾਂ ਕਰਦੇ ਪਏ ਹੋ ਯਾਰ ਫੇਕ ਆਈਡੀਆ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਟਾਰਗੇਟ ਡਰਾਉਂਦਾ ਪਿਆ ਕੋਈ ਕੀ ਤਾਂ ਕਿ ਨਹੀਂ ਦਮਾ ਬੜਾ ਹੱਥ ਜੋੜ ਕੇ ਆਹ ਯਕੀਨਿਤ ਤਾ ਹੋ ਕਿ ਮੈਂ ਕਿਸੇ ਤੋਂ ਅਵੇ ਨਹੀਂ ਮੰਗਦੀ ਮੈਂ ਜ਼ਾਰੇ ਤੋਂ ਮੰਗਦੀ ਹਾਂ ਅੰਕਾ ਨਾ ਬੰਦ ਕਰ ਦਿਓ ਯਾਰ ਬਹੁਤ ਹੋ ਗਿਆ ਸਵੇਰ ਤੋਂ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਂ ਪਾਗਲ ਥੋੜੀ ਨਾ ਜਿਹੜੀ ਚੀਜ਼ ਤੋਂ ਮਨਾ ਕੀਤਾ ਮੈਂ ਹਰ ਜਿਹਦੇ ਹਰ ਵਾਰ ਰੁਕਿਆ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਵੀ ਮੰਗੀ ਆ ਪਰ